ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ।
ਕਿਸੇ ਵੀ ਇਨਸਾਨ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਏ ਕਿ ਕਿਸੇ ਦੂਸਰੇ ਮੁਲਕ 'ਚ ਜਾ ਕੇ ਉਹ ਆਪਣੇ ਮੁਲਕ ਨੂੰ ਰਿਪਰੈਜ਼ੈਂਟ ਕਰ ਰਿਹਾ ਏ, ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ ਏ ਕਿਸੇ ਦੂਸਰੇ ਮੁਲਕ ਵਾਸਤੇ। ਅਜ ਆਪਾਂ ਗੱਲ ਕਰਾਂਗੇ ਸਰਦਾਰਾਂ ਤੇ ਸਿੱਖਾਂ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਏ ਕਿ ਇੱਕ ਸਿੱਖ ਸਰਦਾਰਨੀ ਉਹ ਦੂਸਰੇ ਮੁਲਕ 'ਚ ਜਾ ਕੇ ਸਕਾਟਲੈਂਡ ਦੇ ਅੰਦਰ MP ਬਣੀ ਏ, ਮੈਂਬਰ ਆਫ ਪਾਰਲੀਮੈਂਟ ਬਣੀ ਏ ਤੇ ਉੱਥੇ ਜਾ ਕੇ ਉਹਨੇ ਆਪਣਾ ਰਿਲੀਜਨ ਨਹੀਂ ਭੁੱਲਿਆ। ਠੀਕ ਏ, ਉਹ ਕੀ ਗੱਲਬਾਤ ਕਰਦੀ ਏ, ਉਹਨੇ ਸਪੀਚ ਦੇ ਵਿੱਚ ਕੀ ਕੀ ਚੀਜ਼ਾਂ ਕੀਤੀਆਂ ਨੇ, ਇਸ ਮੁਤਲਕ ਅੱਜ ਦੀ ਵੀਡੀਓ ਏ। ਤੇ ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਏ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਸਕਾਟਿਸ਼ ਪਾਰਲੀਮੈਂਟ ਦੀ ਮੈਂਬਰ ਚੁਣੀ ਗਈ ਪੈਮ ਗੋਸਲ ਨੇ ਉਦੋਂ ਨਵਾਂ ਇਤਿਹਾਸ ਸਿਰਜ ਦਿੱਤਾ ਹੈ, ਜਦੋਂ ਉਸਨੇ ਪਾਰਲੀਮੈਂਟ ਮੈਂਬਰ ਵਜੋਂ ਸਹੁੰ ਚੁੱਕਦਿਆਂ ਮੂਲ ਮੰਤਰ ਦਾ ਜਾਪ ਕੀਤਾ ਤੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਫਤਿਹ ਬੁਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਮ ਗੋਸਲ ਸਕਾਟਿਸ਼ ਪਾਰਲੀਮੈਂਟ ਵਿੱਚ ਪਹਿਲੀ ਭਾਰਤੀ ਸਿੱਖ ਮੈਂਬਰ ਬਣ ਗਈ ਹੈ।
What a great honour it is to be an MSP for the Scottish Conservative Party. <sighs> I want to thank all my voters. I want to thank all the volunteers, all my friends, my family. I want to thank everybody and the party for giving me so much support. We certainly made history. I am the first Indian Sikh in the Scottish Parliament. Thank you, everybody that has supported me and been there for me. I hope I do you all very, very proud. Thank you.
ਜਦੋਂ ਪੈਮ ਦਾ ਨਾਂ ਸਹੁੰ ਚੁੱਕਣ ਵਾਸਤੇ ਬੋਲਿਆ ਗਿਆ ਤਾਂ ਪਹਿਲਾਂ ਉਸਨੇ ਫਤਿਹ ਬੁਲਾਈ, ਫਿਰ ਮੂਲ ਮੰਤਰ ਦਾ ਜਾਪ ਕੀਤਾ ਤੇ ਫਿਰ ਸਥਾਨਕ ਕਾਨੂੰਨ ਅਨੁਸਾਰ ਸਹੁੰ ਚੁੱਕੀ ਅਤੇ ਫਿਰ ਦੁਬਾਰਾ ਤੋਂ ਫਤਿਹ ਬੁਲਾਈ।
I, Pam Gosal,
I, Pam Gosal,
do swear that I will be faithful and bear true allegiance
do swear that I will be faithful and bear true allegiance
to Her Majesty Queen Elizabeth, her heirs and successors according to law.
To Her Majesty Queen Elizabeth and her heirs and successors according to law.
So help me God.
So help me God. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਾਟਿਸ਼ ਪਾਰਲੀਮੈਂਟ ਵਿੱਚ ਉਹ ਆਪਣੇ ਮੂਲ ਦੀ ਪਹਿਲੀ ਔਰਤ ਨੇ ਜਿਨ੍ਹਾਂ ਨੇ ਪੰਜਾਬੀ ਅਤੇ ਅੰਗਰੇਜ਼ੀ ਦੋਵਾਂ ਦੇ ਵਿੱਚ ਸਹੁੰ ਚੁੱਕੀ।
Bureau report, Babushahi Times.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ।
ਜੀ, ਹੈ ਤੇ ਨਹੀਂ ਫਿਰ ਪ੍ਰਾਊਡ ਦੀ ਗੱਲ? ਸਿੱਖ ਸਰਦਾਰ ਫੁੱਲ ਪ੍ਰਾਊਡ ਹੋਣਗੇ ਤੇ ਅਸੀਂ ਐਜ਼ ਅ ਪੰਜਾਬੀ ਅਸੀਂ ਵੀ ਬਹੁਤ ਪ੍ਰਾਊਡ ਹਾਂ। ਕਿਉਂ? ਕਿਉਂਕਿ ਉਹਨੇ ਜਦੋਂ ਆਪਣੀ ਸਪੀਚ ਦਾ ਆਗਾਜ਼ ਕੀਤਾ ਹੈ, ਮੂਲ ਮੰਤਰ ਤੋਂ ਕੀਤਾ ਹੈ। ਉਹਨੇ ਆਪਣੇ ਰਿਲੀਜਨ ਨੂੰ ਅਹਿਮੀਅਤ ਦਿੱਤੀ ਹੈ, ਪ੍ਰਾਇਓਰਟੀ ਦਿੱਤੀ ਹੈ ਆਪਣੇ ਰਿਲੀਜਨ ਨੂੰ। ਇੱਕ ਲੜਕੀ ਜਿਹੜੇ ਰਿਲੀਜਨ ਤੋਂ ਤਾਲੁਕ ਰੱਖ ਰਹੀ ਹੈ, ਆਪਣੀ ਕਮਿਊਨਿਟੀ ਨੂੰ ਉਹ ਰਿਪਰੈਜ਼ੈਂਟ ਕਰ ਰਹੀ ਹੈ ਕਿਸੇ ਦੂਸਰੇ ਮੁਲਕ ਦੇ ਵਿੱਚ ਜਾ ਕੇ, ਕਿਸੇ ਦੂਸਰੇ ਸਟੇਟ ਦੇ ਵਿੱਚ ਜਾ ਕੇ, ਸਕਾਟਲੈਂਡ ਦੇ ਅੰਦਰ ਆਪਣੇ ਮੁਲਕ ਦਾ ਨਾਮ ਰੋਸ਼ਨ ਕਰ ਰਹੀ ਹੈ ਤੇ ਫਸਟ MP ਇੱਕ ਵੂਮਨ ਬਣੀ ਹੈ, ਸਿੱਖ ਵੂਮਨ, ਜਿਹੜੀ ਸਕਾਟਲੈਂਡ ਦੇ ਅੰਦਰ ਮੈਂਬਰ ਆਫ ਪਾਰਲੀਮੈਂਟ ਬਣੀ ਹੈ। ਇਹ ਬਹੁਤ ਪ੍ਰਾਊਡ ਦੀ ਗੱਲ ਹੈ। ਇਹ ਸਿੱਖ ਸਰਦਾਰ ਇਸ ਟਾਈਮ ਜਿੰਨੇ ਵੀ ਹੋਣਗੇ, ਉਹਨਾਂ ਦਾ ਸਰ, ਉਹਨਾਂ ਦੀ ਜਿਹੜੀ ਪੱਗ ਹੈ ਨਾ, ਫਖਰ ਕਰਦੇ ਹੋਣਗੇ ਯਾਰ ਇਸ ਟਾਈਮ ਤੇ ਕਿ ਉਹ ਲੜਕੀ ਜਿਹੜੀ ਹੈ, ਉਹਨੇ ਆਪਣੀ ਸਪੀਚ ਤੋਂ ਪਹਿਲੇ ਮੂਲ ਮੰਤਰ ਪੜ੍ਹਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਉਸ ਤੋਂ ਬਾਅਦ ਉਹਨੇ ਆਪਣੀ ਸਪੀਚ ਦਾ ਆਗਾਜ਼ ਕੀਤਾ, ਜਿਵੇਂ ਜਿਵੇਂ ਉਹਨੇ ਗੱਲਬਾਤ ਕੀਤੀ। ਇਹ ਬਹੁਤ ਪ੍ਰਾਊਡ ਦੀ ਗੱਲ ਹੈ ਕਿ ਤੁਸੀਂ ਕਿਸੇ ਦੂਸਰੇ ਮੁਲਕ ਦੇ ਵਿੱਚ ਜਾ ਕੇ ਆਪਣੇ ਮੁਲਕ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਇਹ ਬਹੁਤ ਪ੍ਰਾਊਡ ਦੀ ਗੱਲ ਹੈ। ਮੈਂ ਕਿਉਂ ਬਾਰ-ਬਾਰ ਗੱਲ ਕਰਨਾ ਵਾਂ ਸਿੱਖਾਂ ਦੀ ਅਚੀਵਮੈਂਟ ਬਾਰੇ? ਇਹ ਸਿੱਖਾਂ ਦੀ ਅਚੀਵਮੈਂਟ ਹੈ, ਇਹ ਉਹਨਾਂ ਦੀ ਮਿਹਨਤ ਹੈ। ਤੇ ਬਹੁਤ ਬਹੁਤ ਵਧਾਈਆਂ ਹੋਣ ਜੀ ਜਿੰਨੇ ਵੀ ਸਿੱਖ ਸਰਦਾਰ ਸਾਡੇ ਹੈਗੇ ਨੇ ਤੇ ਜਿੰਨੇ ਵੀ ਚੜ੍ਹਦੇ ਪੰਜਾਬ ਵਾਲੇ ਨੇ, ਬਹੁਤ ਮੁਬਾਰਕ ਹੋਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਾਂਗੇ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਏਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ।